ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਤੁਸੀਂ ਸਾਰੇ ਠੀਕ ਠਾਕ ਹੋ, ਜ਼ਰੂਰ ਦੱਸਿਆ ਕਰੋ ਜੀ, ਮੈਸੇਜ ਕਰਿਆ ਕਰੋ ਜੀ, ਅਸੀਂ ਠੀਕ ਠਾਕ ਹਾਂ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਉਂਦੇ ਹਾਂ ਜੀ ਤੁਹਾਡੇ ਵਾਸਤੇ ਕਾਟਨ ਦੇ, ਬਹੁਤ ਸੋਹਣੇ ਸੂਟ ਹੈ, ਬਹੁਤ ਘੱਟ ਰੇਟ 'ਚ ਹੈ ਜੀ। ਅੱਜ ਵਾਲਾ ਸੂਟ, ਪਹਿਲਾ ਸੂਟ ਚੈੱਕ ਕਰੋ ਜੀ, ਪਿਓਰ ਕਾਟਨ ਦਾ ਸੂਟ ਹੋਊਗਾ ਜੀ, ਪਿਓਰ ਕਾਟਨ ਦਾ ਵਿਦ ਦੁਪੱਟਾ ਜੀ। ਬਹੁਤ ਸੋਹਣਾ ਦੁਪੱਟਾ, ਟਾਈ ਐਂਡ ਡਾਈ, ਬਹੁਤ ਪਿਆਰਾ। ਸਾਢੇ ਤਿੰਨ ਮੀਟਰ, ਤਿੰਨ ਅੱਸੀ ਦੀ ਕੱਟ ਹੁੰਦੀ ਹੈ ਜੀ ਸੂਟ ਦੀ, ਬੜੇ ਪਨੇ ਦੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੱਤ ਸੌ ਪਝੱਤਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਜਾਂ ਕਰਨ ਨਾਲ ਤੁਹਾਡਾ ਕੁਛ ਵੀ ਨਹੀਂ ਜਾਂਦਾ, ਸਿਰਫ ਤੁਸੀਂ ਸ਼ੇਅਰ ਕਰਨੀ ਆ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਸੂਟ ਲੈ ਕੇ ਆਉਂਦੇ ਆ ਜੀ। ਕਈ ਦਿਨਾਂ ਤੋਂ ਬਾਅਦ ਵੀਡੀਓ ਪਈ ਹੈ ਜੀ, ਕਿਉਂਕਿ ਥੋੜ੍ਹੀ ਤਬੀਅਤ ਸਹੀ ਨਹੀਂ ਸੀ, ਇਸ ਕਰਕੇ ਕਈ ਮੇਰੀਆਂ ਭੈਣਾਂ ਦੇ ਕਾਲ ਆਈ, ਮੈਸੇਜ ਆਏ। Thank you so ਮੱਚ, ਮੇਰੀਆਂ ਭੈਣਾਂ ਇੰਨੀਆਂ ਪਿਆਰ ਕਰਦੀਆਂ ਵੀ ਪੁੱਛਦੀਆਂ ਵੀ ਤੁਹਾਡੀ ਵੀਡੀਓ ਨਹੀਂ ਆਈ, ਕਿਆ ਗੱਲ ਜੀ। Thank you ਜੀ, ਤੁਹਾਡਾ ਦਿਲੋਂ ਬਹੁਤ ਧੰਨਵਾਦ। ਅਸੀਂ ਤੁਹਾਡਾ ਦਿਲੋਂ ਰਿਸਪੈਕਟ ਕਰਦੀਆਂ ਜੀ ਮੈਂ ਬਹੁਤ ਜ਼ਿਆਦਾ, ਤੁਸੀਂ ਸੋਚ ਵੀ ਨਹੀਂ ਸਕਦੇ, ਹੈ ਨਾ। ਇਸ ਕਰਕੇ ਜੀ ਮੇਰਾ ਇੰਨਾ ਫਿਕਰ ਕਰਦੇ ਆ ਤੁਸੀਂ, ਕੀ ਸੋਚਦੇ ਆ, ਕਿਉਂਕਿ ਅੱਜ ਦੇ ਟਾਈਮ 'ਚ ਨਹੀਂ ਇੱਦਾਂ ਦੇ ਹੈਗੇ ਲੋਕ, ਬਹੁਤ ਘੱਟ ਹੈ। ਪਰ ਮੇਰੀਆਂ ਭੈਣਾਂ ਦੇ ਹੱਦ ਤੋਂ ਜ਼ਿਆਦਾ ਫੋਨ ਆਏ ਕਿ ਤੁਸੀਂ ਵੀਡੀਓ ਕਿਉਂ ਨਹੀਂ ਅਪਲੋਡ ਕਰ ਰਹੇ, ਤੁਹਾਡੀ ਵੀਡੀਓ ਦੀ ਵੇਟ ਕਰਦੇ ਹਾਂ ਅਸੀਂ। ਅੱਜ ਅਸੀਂ ਤੁਹਾਡੇ ਵਾਸਤੇ ਇਸੀ ਲਈ ਸੋਹਣੇ ਸੋਹਣੇ ਜਿਹੇ ਸੂਟ ਲਿਆਂਦੇ ਜੀ, ਸੋਹਣੇ ਸੋਹਣੇ ਜਿਹੇ ਪ੍ਰਿੰਟ। ਰੱਖੜੀ ਆ ਰਹੀ ਹੈ ਜੀ, ਰੱਖੜੀ ਬਿਲਕੁਲ ਨੇੜੇ ਆ ਗਈ ਜੀ, ਇਸ ਕਰਕੇ ਮੇਰੀਆਂ ਭੈਣਾਂ ਨੇ ਜਿੱਦਾਂ ਦੀ ਵੀ ਰੇਂਜ ਦੇ ਕੱਪੜੇ ਖਰੀਦਣੇ ਆ ਜ਼ਰੂਰ ਮੈਨੂੰ ਮੈਸੇਜ ਕਰਿਓ ਵੀ ਸਾਨੂੰ ਇੱਦਾਂ ਦੇ ਸੂਟ ਲੈ ਕੇ ਆਓ। ਅੱਜ ਵਾਲੇ ਸੂਟ ਬਹੁਤ ਹੀ ਘੱਟ ਰੇਟ 'ਚ ਸੱਤ ਸੌ ਪਝੱਤਰ ਦਾ ਤੁਹਾਨੂੰ ਸੂਟ ਮਿਲੂਗਾ ਜੀ, ਵਿਦ ਦੁਪੱਟਾ ਜੀ। ਕਿਸੇ ਨੂੰ ਤੁਸੀਂ ਦੇਣਾ, ਖੁਦ ਵੇਅਰ ਕਰਨਾ, ਬਹੁਤ ਪਿਆਰਾ ਫੈਬਰਿਕ ਹੈ, ਸੀ ਥਰੂ ਨਹੀਂ ਹੈਗਾ ਜੀ, ਲਾਈਨਿੰਗ ਦੀ ਕੋਈ ਨੀਡ ਨਹੀਂ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਜਿਹੜਾ ਇੱਕ ਵੀਡੀਓ 'ਚੋਂ ਪੰਜ ਸੂਟ ਇਕੱਠੇ ਬਾਏ ਕਰੂਗਾ ਜੀ, ਇੱਕ ਵੀਡੀਓ 'ਚੋਂ, ਜਾਣੀ ਕਿ ਜਿਹੜੀ ਵੀਡੀਓ ਹੁਣ ਚੱਲ ਰਹੀ ਹੈ ਇਹਦੇ ਵਿੱਚੋਂ ਤੁਸੀਂ ਪੰਜ ਸੂਟ ਇਕੱਠੇ ਪਸੰਦ ਕਰਦੇ ਆ ਜੀ, ਤਾਂ ਤੁਹਾਨੂੰ ਹੋਰ ਵੀ ਆਫਰ ਮਿਲੂਗੀ ਜੀ। ਇਸ ਕਰਕੇ ਜੀ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸੱਤ ਸੌ ਪਝੱਤਰ ਦਾ ਸੂਟ ਹੈ ਜੀ ਵਿਦ ਦੁਪੱਟਾ, ਚੈੱਕ ਕਰੀ ਜਾਓ ਜੀ, ਵਿਦ ਦੁਪੱਟਾ ਸੱਤ ਸੌ ਪਝੱਤਰ ਦਾ ਸੂਟ ਹੈ, ਬਹੁਤ ਹੀ ਪਿਆਰਾ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਤੁਹਾਨੂੰ ਡਿਜੀਟਲ ਪ੍ਰਿੰਟ ਸੂਟ ਮਿਲੂਗਾ, ਜੋਰਜੱਟ ਦਾ ਸੂਟ ਹੈ ਜੀ। ਰੱਖੜੀ ਕਰਕੇ ਆਫਰ 'ਚ ਸੂਟ ਆਇਆ ਜੀ। ਪਹਿਲਾਂ ਇਹੀ ਸੂਟ ਤੇਰ੍ਹਾਂ ਸੌ ਪੰਜਾਹ ਦੀ ਰੇਂਜ ਵਿੱਚ ਸੇਲ ਹੋਏ ਆ ਜੀ। ਜਿਨ੍ਹਾਂ ਭੈਣਾਂ ਕੋਲ ਗਏ ਆ ਜੀ ਉਹਨਾਂ ਨੂੰ ਤਾਂ ਪਤਾ ਵੀ ਤੇਰ੍ਹਾਂ ਸੌ ਪੰਜਾਹ ਦਾ ਅਸੀਂ ਬਾਏ ਕਰਿਆ ਹੈ ਨਾ।
ਹੁਣ ਇਹ ਰੱਖੜੀ ਦੀ ਸੇਲ ਲੱਗੀ ਆ ਜੀ। ਜਿਉਂ-ਜਿਉਂ ਰੱਖੜੀ ਨੇੜੇ ਆਉਂਦੀ ਆ, ਹਰ ਇੱਕ ਦੁਕਾਨਦਾਰ ਸੇਲ ਲਾਉਂਦਾ। ਤੁਸੀਂ ਵੀ ਆਪ ਸਿਆਣੇ ਆ, ਮਾਰਕੀਟ ਵੀ ਜਾਂਦੇ ਆ, ਤੁਸੀਂ ਦੇਖੇ ਕਿੰਨੀਆਂ ਮਾਰਕੀਟ ਵਿੱਚ ਸੇਲ ਲੱਗੀ ਵੀ ਆ ਜੀ। ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ, ਜਾਣੀ ਕਿ ਪੰਜ ਮੀਟਰ ਤੁਹਾਨੂੰ ਕੱਪੜਾ ਮਿਲੂਗਾ ਸਾਢੇ ਨੌ ਸੌ ਦਾ, ਸਾਢੇ ਨੌ ਸੌ ਦਾ ਪੰਜ ਮੀਟਰ ਅੱਜ ਦਾ ਰੇਟ ਹੈ ਜੀ ਇਹ ਅੱਜ ਦਾ। ਜਦ ਤੁਹਾਡੇ ਕੋਲ ਵੀਡੀਓ ਜਾਣੀ ਹੈ ਜੀ, ਅੱਜ ਦਾ ਰੇਟ ਹੈ। ਜਦ ਤੁਸੀਂ ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਰੇਟ ਵੱਧ ਵੀ ਸਕਦਾ, ਘੱਟ ਵੀ ਸਕਦਾ। ਜੇ ਤੁਸੀਂ ਦੋ ਇੱਕ ਦੋ ਦਿਨ 'ਚ ਮੇਰੇ ਤੋਂ ਇਹ ਸੂਟ ਲੈਂਦੇ ਆ ਜੀ, ਮੇਰੇ ਕੋਲ ਉਹੀ ਰੇਟ ਦਾ ਆਉਂਦਾ ਪਿੱਛੋਂ, ਤਾਂ ਤੁਹਾਨੂੰ ਸੂਟ ਮਿਲੂਗਾ ਓਨਲੀ ਸਾਢੇ ਨੌ ਸੌ ਦਾ, ਸਾਢੇ ਨੌ ਸੌ ਦਾ। ਜੇ ਇਹ ਤੋਂ ਘੱਟ ਵੀ ਗਿਆ ਤਾਂ ਵੀ ਮੈਂ ਤੁਹਾਨੂੰ ਦੱਸੂੰਗੀ ਜੀ, ਵੱਧ ਵੀ ਗਿਆ ਤਾਂ ਵੀ ਤੁਹਾਨੂੰ ਦੱਸੂੰਗੀ। ਵਿਦ ਸ਼ਿਪਿੰਗ ਸਾਢੇ ਨੌ ਸੌ ਅੱਜ ਦਾ ਰੇਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਪਿੱਕਾਂ ਭੇਜ ਕੇ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਪਿਓਰ ਗੀਜ਼ਾ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ। ਏ ਕੇ ਟੈਕਸ ਦੀ ਗੀਜ਼ਾ ਕਾਟਨ ਹੈ ਜੀ, ਬਿਲਕੁਲ ਸੀ ਥਰੂ ਨਹੀਂ ਹੈਗਾ, ਕੱਪੜੇ ਵਿੱਚ ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ, ਫੁੱਲ ਪਿਓਰ ਦਾ ਤੁਹਾਨੂੰ ਟਾਈ ਐਂਡ ਡਾਈ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਤੇਰ੍ਹਾਂ ਸੌ ਰੁਪਈਆ, ਤੇਰ੍ਹਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਲਾਈਨਿੰਗ ਦੀ ਬਿਲਕੁਲ ਨੀਡ ਨਹੀਂ ਹੈਗੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਲਾਈਟ ਲਾ ਡਾਰਕ ਦੋਨੋਂ ਤਰ੍ਹਾਂ ਦੇ ਕਲਰ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਰਬਰੀ ਸੂਟਾਂ ਦੀ ਬਹੁਤ ਡਿਮਾਂਡ ਆ ਰਹੀ ਸੀ ਜੀ। ਬਰਬਰੀ ਦੀ ਬਰਬਰੀ ਦੀ ਤੁਹਾਨੂੰ ਬਹੁਤ ਹੀ ਪਿਆਰੀ ਢਾਈ ਮੀਟਰ ਦੀ ਸ਼ਰਟ ਮਿਲੂਗੀ, ਬਾਟਮ ਤੁਹਾਨੂੰ ਮਿਲੂਗੀ ਜੀ ਮਸਲੀਨ ਦੀ, ਦੁਪੱਟਾ ਤੁਹਾਨੂੰ ਮਿਲੂਗਾ ਬਰਬਰੀ ਦਾ। ਵੀਡੀਓ 'ਚ ਬਿਲਕੁਲ ਕਲੀਅਰ ਦੱਸਿਆ ਜਾਂਦਾ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਬਿਲਕੁਲ ਵੀ ਜੀ। ਮੈਂ ਕਦੇ ਵੀ ਕੱਪੜੇ ਵਿੱਚ ਇਹ ਨਹੀਂ ਵੀ ਦੱਸਣਾ ਕੁਛ ਹੋਰ, ਭੇਜਣਾ ਕੁਛ ਹੋਰ। ਤੁਹਾਨੂੰ ਕਲੀਅਰ ਵੀਡੀਓ 'ਚ ਦੱਸਿਆ ਜਾਂਦਾ, ਜੋ ਫੈਬਰਿਕ ਹੁੰਦਾ, ਰੇਟ ਮੈਂਸ਼ਨ ਕਰਿਆ ਜਾਂਦਾ। ਉੱਨੀ ਸੌ ਨੱਬੇ ਸੂਟ ਦਾ ਰੇਟ ਹੈ ਜੀ, ਉੱਨੀ ਸੌ ਨੱਬੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਮੰਗਵਾ ਸਕਦੇ ਹੋ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਸਿਲਕ ਕਰੇਬ ਦਾ ਤੁਹਾਨੂੰ ਸ਼ਰਟ ਮਿਲੂਗੀ। ਪ੍ਰਿੰਟ ਦੇਖੋ ਕਿੰਨੀ ਪਿਆਰੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਇੱਕ ਹਜ਼ਾਰ, ਇੱਕ ਹਜ਼ਾਰ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਦੇ ਰਹੇ ਹਾਂ ਜੀ। ਢਾਈ ਢਾਈ ਮੀਟਰ ਦੀ ਕੱਟ ਹੈ ਜੀ, ਚਨੌਨ ਦਾ ਡਿਜੀਟਲ ਪ੍ਰਿੰਟ ਦੁਪੱਟਾ ਹੈ ਜੀ। ਕਲਰ ਚਾਰਟ ਬਹੁਤ ਪਿਆਰਾ ਹੈ ਜੀ। ਜਿਵੇਂ ਅਕਤੂਬਰ 'ਤੇ ਇੱਦਾਂ ਦੇ ਸੂਟ ਪਾਉਣੇ ਸਟਾਰਟ ਹੋ ਜਾਂਦੇ ਆ ਜੀ। ਕਲਰ ਚਾਰਟ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈ ਜੀ। ਇੰਨੇ ਸੋਹਣੇ ਸੋਹਣੇ ਪ੍ਰਿੰਟ ਆਏ ਆ ਨਾ ਜੀ ਕਰੇਬ 'ਚ। ਜ਼ਰੂਰੀ ਨਹੀਂ ਵੀ ਆਪਾਂ ਨੇ ਕੋਟਨ ਵੀ ਲੈਣੀ ਹੈ ਜੀ, ਤੁਸੀਂ ਕਰੇਬ ਲੈ ਕੇ ਰੱਖੋ, ਜਦ ਕਰੇਬ ਦਾ ਸੀਜ਼ਨ ਆਉਣਾ ਜੀ, ਇਹੀ ਸੂਟ ਤੁਹਾਨੂੰ ਕੋਸਟਲੀ ਮਿਲਣਾ ਹੈ। ਆਫ ਵਿੱਚ ਕੱਢੇ ਹੋਏ ਸੂਟਾਂ ਦਾ ਜ਼ਰੂਰ ਲਾਹਾ ਲਿਆ ਕਰੋ ਜੀ। ਬਹੁਤ ਪਿਆਰੇ ਸੂਟ ਹੈ, ਕੁਛ ਵੀ ਕਰਾਉਣ ਦੀ ਲੋੜ ਨਹੀਂ ਜੀ, ਸਰਦਾਰੀ ਸੂਟ ਹੈ। ਇੰਨੇ ਪਿਆਰੇ ਪਿਆਰੇ ਜਿਹੇ ਸੂਟ, ਇੰਨੇ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ, ਕਲਰਾਂ ਦੇ ਕਿਆ ਕਹਿਣੇ ਜੀ, ਇੱਕ ਤੋਂ ਇੱਕ ਕਲਰ ਹੈ ਜੀ। ਬਹੁਤ ਸੋਹਣੇ ਕਲਰ ਲੈ ਕੇ ਆਉਂਦੇ ਤੁਹਾਡੇ ਲਈ ਚੂਜ਼ ਕਰਕੇ, ਬਹੁਤ ਹੀ ਪਿਆਰੇ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਪਿਓਰ ਸ਼ਿਮਰ ਕਾਟਨ ਦਾ ਸੂਟ ਮਿਲੂਗਾ ਜੀ, ਰਾਮ ਟੈਕਸ ਦੀ ਕਾਟਨ ਹੈ। ਅੱਜ ਵਾ ਅੱਜ ਤੁਹਾਨੂੰ ਬਹੁਤ ਘੱਟ ਰੇਟ 'ਚ ਬਹੁਤ ਵਧੀਆ ਸੂਟ ਦੇ ਰਹੇ ਹਾਂ। ਡਿਜੀਟਲ ਪ੍ਰਿੰਟ ਦੁਪੱਟਾ ਜੀ, ਬਹੁਤ ਸੋਹਣਾ। ਬਾਟਮ ਤੁਹਾਨੂੰ ਪਿਓਰ ਕਾਟਨ ਦੀ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਬਾਰਾਂ ਸੌ ਨੱਬੇ। ਬਾਰਾਂ ਸੌ ਨੱਬੇ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਮੰਗਵਾ ਸਕਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਸੈਂਡ ਕਰੀ ਜਾਓ ਜੀ ਨਾਲ ਦੀ ਨਾਲ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਜਦ ਸਟਾਕ ਖਤਮ ਹੋ ਜਾਂਦਾ ਜੀ, ਫਿਰ ਸਾਨੂੰ ਸੌਰੀ ਬੋਲਣਾ ਪੈਂਦਾ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਵਿਸਕੋਸ ਔਰਗੈਂਜਾ ਦੀ ਤੁਹਾਨੂੰ ਸ਼ਰਟ ਮਿਲੂਗੀ ਢਾਈ ਮੀਟਰ ਦੀ, ਢਾਈ ਮੀਟਰ ਦੀ ਤੁਹਾਨੂੰ ਮਸਲੀਨ ਦੀ ਬਾਟਮ ਮਿਲੂਗੀ ਅਤੇ ਪਿਓਰ ਵਿਸਕੋਸ ਔਰਗੈਂਜਾ ਦਾ ਦੁਪੱਟਾ ਮਿਲੂਗਾ। ਲੈਸ ਨਾਲ ਦੁਪੱਟੇ ਦੀ ਫਿਨਿਸ਼ਿੰਗ ਕਰੀ ਵੀ ਆ, ਬਾਟਮ 'ਤੇ ਵੀ ਵਰਕ ਕਰਿਆ ਵਾ। ਟਾਈ ਐਂਡ ਡਾਈ ਸੂਟ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ ਜੀ। ਸਤਾਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਜਿਵੇਂ ਕਿਸੇ ਮੇਰੀ ਭੈਣ ਦੀ ਨਿਊ ਮੈਰਿਡ ਹੋਈ ਆ, ਮੈਰਿਜ ਹੋਈ ਆ, ਬਹੁਤ ਸੋਹਣੇ ਲੱਗਦੇ ਆ ਇੱਦਾਂ ਦੇ ਸੂਟ ਪਾਏ ਵੇ, ਕਿਉਂਕਿ ਨਵਾਂ ਨਵਾਂ ਵਿਆਹ ਦਾ ਚਾਅ ਹੁੰਦਾ ਜੀ, ਗਰਮੀ ਵੀ ਘੱਟ ਲੱਗਦੀ ਆ, ਤੁਸੀਂ ਆਪੇ ਸਮਝਦਾਰ ਹੈ। ਸੋਹਣੇ ਸੋਹਣੇ ਬਣਨ ਦਾ ਚਾਅ ਹੁੰਦਾ, ਇਸ ਕਰਕੇ ਜੀ ਬਹੁਤ ਪਿਆਰਾ ਲੱਗੂਗਾ ਇਹ ਸੂਟ ਪਾਇਆ ਵਾ। ਕਿਸੇ ਨੇ ਤੀਜ 'ਤੇ ਆਪਣੀ ਬੇਟੀ ਨੂੰ ਦੇਣਾ ਤਾਂ ਬਹੁਤ ਸੋਹਣਾ ਸੂਟ ਹੈ। ਰੇਟ ਰੇਟ ਦੇ ਹਿਸਾਬ ਨਾਲ ਸੂਟ ਦੀ ਲੁੱਕ ਬਹੁਤ ਜ਼ਿਆਦਾ ਪਿਆਰੀ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਜਿਹੜਾ ਹੁਣ ਤੁਹਾਨੂੰ ਸਕਰੀਨ 'ਤੇ ਸ਼ੋਅ ਹੋ ਰਿਹਾ, off white magenta viscose organza ਦਾ ਟਾਈ ਐਂਡ ਡਾਈ ਤੁਹਾਨੂੰ ਸ਼ਰਟ ਹੈ, ਬਹੁਤ ਪਿਆਰੀ। ਪਿਓਰ ਅਪਾੜਾ ਸਿਲਕ ਦੀ ਤੁਹਾਨੂੰ ਬਾਟਮ ਹੈ, ਦੁਪੱਟਾ ਤੁਹਾਨੂੰ ਔਰਗੈਂਜਾ ਦਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਸੋਲਾਂ ਸੌ ਨੱਬੇ, ਸੋਲਾਂ ਸੌ ਨੱਬੇ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਕਲਰ ਚਾਰਟ ਬਹੁਤ ਪਿਆਰੇ ਆ ਜੀ। ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ ਜੀ, ਜਿਨ੍ਹਾਂ ਨੂੰ ਇੱਦਾਂ ਦੇ ਸੂਟਾਂ ਦੀ ਨੀਡ ਹੈ। ਜਿਵੇਂ ਸੰਧਾਰਾ ਦੇ ਰਹੇ ਹਾਂ ਹੁਣ ਆਪਾਂ ਸਾਉਣ ਦਾ, ਅੱਗੇ ਕਰਵਾ ਚੌਥ ਆ ਜਾਣਾ, ਆਪਾਂ ਨੇ ਕਿਸੇ ਨੂੰ ਦੇਣਾ, ਕੁੜਮਣੀ ਨੂੰ ਆਪਣੀ ਨੂੰ ਸੂਟ ਦੇਣਾ, ਜੋ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ, ਬਹੁਤ ਪਿਆਰੇ ਸੂਟ ਹੈ। ਕਿ ਉਹੀ ਆਪਾਂ ਨੇ ਫੈਮਿਲੀ 'ਚ ਦੇਣੇ ਹੁੰਦੇ ਆ, ਚਾਚੀਆਂ ਤਾਈਆਂ ਲਈ, ਉਹਨਾਂ ਲਈ ਬਹੁਤ ਸੋਹਣੇ ਸੂਟ ਹੈ ਜੀ। ਰੇਟ ਦੇ ਹਿਸਾਬ ਨਾਲ ਬਹੁਤ ਪਿਆਰੇ ਸੂਟ ਹੈ। ਇਹੀ ਸੂਟ ਤੁਸੀਂ ਮਾਰਕੀਟ 'ਚ ਜਾਓਗੇ ਜੀ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤੱਕ ਵੀ ਤੁਹਾਨੂੰ ਸੂਟ ਮਿਲਣਾ ਜੀ। ਪਿਓਰ ਸ਼ਿਮਰ ਦਾ ਤੁਹਾਨੂੰ ਸ਼ਰਟ ਮਿਲੂਗੀ, ਥਰੈਡ ਵਰਕ ਹੋਇਆ ਵਾ ਜੀ, ਪਿਓਰ ਚਨੋਨ ਦਾ ਫੋਰ ਸਾਈਡ ਦੁਪੱਟੇ 'ਤੇ ਵਰਕ ਹੈ ਜੀ, ਦੁਪੱਟਾ ਮਿਲੂਗਾ ਜੀ। ਬਹੁਤ ਪਿਆਰਾ ਸੂਟ ਦੇ ਕਿਆ ਕਹਿਣੇ। ਸੂਟ ਦਾ ਪ੍ਰਾਈਜ਼ ਹੈਗਾ ਸਤਾਰਾਂ ਸੌ ਨੱਬੇ ਵਿਦ ਸ਼ਿਪਿੰਗ।
ਕੋਈ ਸ਼ਿਪਿੰਗ ਤੁਹਾਤੋਂ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਬਸ ਨਾਲ ਦੀ ਨਾਲ ਉਹ 'ਤੇ ਪਿੱਕਾਂ ਸੈਂਡ ਕਰੋ ਜੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਆ।